ਲਓ ਜੀ, ਆਹ ਮੋਟਰ ਪਾਣੀ ਭਰਨ ਨੂੰ, ਨਹਾਉਣ ਨੂੰ। ਆਪਾਂ ਕੱਪੜੇ ਧੋ ਕੇ ਹਟੇ ਆ, ਕੱਪੜੇ ਸੁੱਕਣੇ ਪਏ ਬਾਈ। ਉਹ ਆ ਸੋਲਰ, ਸੋਲਰ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ। ਸੋਲਰ ਲੱਗਿਆ ਵਾ ਨਜ਼ਾਰਾ। ਪਾਣੀ ਦੇਖ ਲਓ ਬਈ, ਇਹ ਚੱਲਦੀ ਓ ਰਹਿੰਦੀ ਆ, ਜਦ ਮਰਜ਼ੀ ਚਲਾ ਲਓ। ਸੋਲਰ ਦਾ ਹੀ ਫਾਇਦਾ। ਪਰ ਰੋਟੀ ਪਕਾ ਲਈ, ਚਾਹ ਬਣਾ ਲਈ। ਚਾਹ ਰੋਟੀ ਚਾਹ ਬਣਾਉਂਦੇ ਬਣਾਉਂਦੇ ਆਪਾਂ ਗਰਮੀ ਹੈਗੀ, ਨਾਲੇ ਕੱਪੜੇ ਧੋਣ ਵਾਲੀ ਤੇ ਕੱਪੜੇ ਧੋਤੇ। ਤੇ ਹੁਣ ਆਪਾਂ ਨਹਾ ਕੇ ਡੈਡੀ ਉਹਨੂੰ ਲਾਣੇਦਾਰ ਉਹਨਾਂ ਦੀ ਰੋਟੀ ਲੈ ਕੇ ਜਾਵਾਂਗੇ। ਹੁਣ ਜਾਣਾ ਬਾਈ ਆਪਾਂ ਨੇ ਉੜੀਸਾ, ਉਹਦੇ ਤੋਂ ਹੈਗਾ ਸਤਾਰਾਂ ਅਠਾਰਾਂ ਕਿਲੋਮੀਟਰ। ਉੱਥੇ ਗਏ ਮੈਂ ਵੱਢਣ, ਉਹ ਜਿਹੜਾ ਤੁਹਾਨੂੰ ਕੱਲ੍ਹ ਦਿਖਾਇਆ ਸੀ ਬਲੌਗ 'ਚ, ਉੱਥੇ ਜਾਣਾ ਆਪਾਂ ਜਿਹੜੇ ਦਸ ਕਿੱਲੇ ਕਹਿੰਦੇ ਸੀ। ਮਿਲਦੇ ਆਂ ਜੀ ਤੁਹਾਨੂੰ ਫਿਰ ਹੁਣ ਰਸਤੇ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸਬਸਕ੍ਰਾਈਬ। ਗਰਮੀ ਬਹੁਤ ਆ, ਬੌਂਦਲੇ ਫਿਰਦੇ ਆ ਬਾਈ। ਤੇ ਟਾਈਮ ਹੋ ਗਿਆ ਬਾਈ ਗਿਆਰਾਂ ਵੱਜ ਗਏ। ਪਹਿਲਾਂ ਆਪਾਂ ਰੋਟੀ ਬਣਾਈ, ਫਿਰ ਚਾਹ ਬਣਾਈ, ਕੱਪੜੇ ਧੋਤੇ, ਫਿਰ ਨਹਾਏ, ਫਿਰ ਆ ਕੇ ਭਾਂਡੇ ਧੋਤੇ। ਹੁਣ ਰੋਟੀ ਪੈਕ, ਚਾਹ ਪੈਕ, ਹੁਣ ਆਪਾਂ ਚੱਲੇ ਆਂ। ਮਿਲਦੇ ਆਂ। ਮੈਂ ਤੁਹਾਨੂੰ ਦਿਖਾਉਂਦਾ ਰਸਤਾ, ਉੜੀਸਾ ਦਾ ਬਾਰਡਰ ਪਾਰ ਕਰਾਂਗੇ, ਉਹ ਵੀ ਦਿਖਾਉਂਗੇ ਤੁਹਾਨੂੰ। ਚਲੋ ਮਿਲਦੇ ਆਂ ਜੀ ਮਸ਼ੀਨ ਕੋਲ ਜਾ ਕੇ। ਬਾਬਿਓ, ਆਪਾਂ ਉੜੀਸਾ ਐਂਟਰ ਕਰ ਗਏ ਔਰ ਹੈਗਾ ਪਿੱਛੇ ਬਾਰਡਰ ਉੜੀਸਾ। ਔਰ ਇਹ ਤੋਂ ਪੰਜ ਸੱਤ ਕਿਲੋਮੀਟਰ ਹੋਰ ਜਾ ਕੇ ਮਸ਼ੀਨ ਚੱਲਦੀ ਆ ਆਪਣੀ, ਦਿਖਾਉਂਦੇ ਆ ਤੁਹਾਨੂੰ। ਆ ਏਰੀਆ ਬਾਈ ਉੜੀਸਾ ਦਾ। ਸੜਕਾਂ ਦਾ ਕੰਮ ਚੱਲ ਰਿਹਾ ਹੈ। ਬੀਜੇਪੀ ਦਾ ਪੂਰਾ ਜ਼ੋਰ ਹੈ ਉਰੇ। ਬੀਜੇਪੀ ਬੀਜੇਪੀ ਹੋ ਰਹੀ ਹੈ। ਟੋਬੇ ਅੰਬ ਕਿਵੇਂ ਬਾਈ? ਯਾ ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਮਸ਼ੀਨ ਕੋਲ ਜਾ ਕੇ ਮਿਲਦੇ ਹਾਂ। ਪਹੁੰਚ ਗਈ ਮਸ਼ੀਨ ਕੋਲ। ਉਹ ਚੱਲਦੀ ਆ ਸਾਹਮਣੇ, ਉਹ ਚੱਲਦੀਆਂ ਦੋ। ਲਾ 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 ਹੋ ਜੂ ਕਹਿੰਦੇ, ਲਾ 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 ਲਾ। ਵਾਧੂ ਖੜਾ ਬਾਈ ਏਰੀਆ ਇਹ ਅੱਕ ਨੇ ਕਰੀਬੀ। ਪਹੁੰਚ ਗਏ ਮਸ਼ੀਨ ਕੋਲ, ਦੇਖਦੇ ਹਾਂ ਕਿੱਧਰ ਨੂੰ ਜਾਊਗਾ ਜਹਾਜ਼। ਆ ਇੱਥੇ ਨੂੰ।
ਲਓ ਜੀ, ਜੀਰੀ ਇਹ ਵੀ ਗਿਰੀ ਵੀ ਆ, ਵਿੱਚ ਕਵਾੜ ਆ, ਮਸ਼ੀਨ ਆ ਜਮਾ ਹੌਲੀ ਹੌਲੀ ਆ ਰਹੀ ਆ ਪਹਿਲੇ ਲੋਚ। ਇਹ ਬਾਈ ਉਹੀ ਆ ਜਿਹੜਾ ਆਪਾਂ ਕੱਲ ਦੇਖ ਕੇ ਗਏ ਤੇ ਦਸ ਕਿੱਲੇ, ਦਸ ਪਤਾ ਨਹੀਂ ਬਾਰਾਂ, ਉਹ ਮਿਣੇ 'ਚ ਪਤਾ ਲੱਗੂਗਾ ਹੁਣ। ਹੁਣ ਆਪਾਂ ਚੱਲੇ ਆ ਬਾਜ਼ਾਰ, ਸਮਾਨ ਲੈ ਕੇ ਆਉਣਾ। ਡੈਡੀ ਨਾਲ ਰੋਟੀ ਖਾ, ਲਾਣੇਦਾਰ ਨੇ ਰੋਟੀ ਖਾ ਲਈ, ਕਾਕਾ ਹੁਣ ਲਾਣੇਦਾਰ ਚਾਹ ਪੀ ਰਿਹਾ, ਚਾਹ ਪੀ ਕੇ ਕਾਕੇ ਨੂੰ ਛੱਡ ਦੂਗਾ, ਉਹਦੇ ਬਾਅਦ ਫਿਰ ਲਾਣੇਦਾਰ ਲਾਊਗਾ ਟਾਈਮ। ਆਪਾਂ ਜਾਣਾ ਬਾਜ਼ਾਰ। ਦੇਖੋ ਬਾਈ, ਗਿਰੀ ਵੀ ਆ ਜਮਾ ਹੇਠਾਂ ਕਵਾੜ, ਜਮਾ ਨਹੀਂ ਤੁਰਦੀ ਮਸ਼ੀਨ। ਰੋਕਤੀ ਰੀਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਬਹਿ ਗਈ ਬਾਬਿਓ, ਜਾਂਦੀ ਜਾਂਦੀ ਉਹ ਬਹਿ ਗਈ ਇੱਕ ਜਗ੍ਹਾ ਹੀ। ਹੋ ਗਿਆ ਕੰਮ। ਗਈ ਗਈ ਗਈ, ਚੱਕ ਜਾਣਦੇ ਜਾਣਦੇ। ਬਹਿ ਗਈ। ਕੈਸਾ ਗਾੜੀ ਹੈ?
इतने दम वाला।
ਹੈਂ? ਮਾਰਦਾ ਚੋਬਰ ਥਾਪੀਆਂ, ਇੱਕੋ ਜਗ੍ਹਾ ਬਹਿ ਗਈ ਬਾਈ ਜਾਂਦੀ ਜਾਂਦੀ। ਇਹ ਦਸ਼ਮੇਸ਼ ਹੈ।
पूरा फंसी जैसी।
कैसा गाड़ी है? गाड़ी कैसा है? कैसा गाड़ी?
ठीक है, ठीक है।
ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਤੇ ਮੌਸਮ ਹੋ ਗਿਆ ਖਰਾਬ। ਦੇਖਦੇ ਆ ਮੇਰੇ ਵੀਡੀਓ ਕੀ ਬਣਦਾ ਜੀ। ਉਰੇ ਕਹਿੰਦੇ ਜੀ ਮਿੰਟਾਂ ਸਕਿੰਟਾਂ 'ਚ ਹੀ ਕੰਮ ਹੋ ਜਾਂਦਾ ਮੀਂਹ ਵਾਲਾ। ਦੇਖਦੇ ਆ ਹੁਣ ਕੀ ਬਣਦਾ। ਆਹ ਘੇਰਾ ਵੱਢ ਕੇ ਆਹ ਵੱਢਣਾ ਜੀ, ਇਹ ਤੋਂ ਬਾਅਦ ਉੱਧਰ ਕਹਿੰਦੇ ਆ, ਦੇਖਦੇ ਆ ਕਿੱਧਰ ਲੈ ਕੇ ਜਾਂਦੇ ਆ। ਗੜਬੜ ਹੋ ਗਈ ਮੌਸਮ ਵਾਲੀ, ਕੰਮ ਤਾਂ ਵਧੀਆ, ਬਾਕੀ ਦੇਖਦੇ ਆ ਕੀ ਬਣਦਾ। ਮਾਲਕ ਕਰੇ ਭਲੀ, ਕੀ ਆਖਣਗੇ ਗਰੀਬੀ। ਬੰਗਲੋ ਫਿਰਦੇ ਪਿੱਛੇ ਪਿੱਛੇ, ਬੰਗਲੋ ਬੰਗਲੋ।
ਲਓ ਜੀ, ਆ ਗਏ ਚੜ ਕੇ। ਕਣੀਆਂ ਬਾਈ ਕੋਈ ਕੋਈ ਗਿਣੀ ਗਿਣੀ ਲੱਗ ਗਈ। ਦੋ ਕਿੱਲੇ ਉਹੀ ਬਾਈ, ਦਸ ਕਿੱਲੇ ਹੋਇਆ ਪੂਰੇ ਮਿਣ ਕੇ, ਕੋਈ ਘੱਟ ਨਹੀਂ ਕੋਈ ਵੱਧ ਨਹੀਂ, ਪੂਰੇ ਦਸ ਕਿੱਲੇ। ਦਸੇ ਕਿਹਾ ਤਾਂ ਇਹਨਾਂ ਨੇ, ਦਸੇ ਨਿਕਲੇ ਆ ਹਜੇ ਤੱਕ ਤਾਂ ਬਾਈ। ਜਿੰਨੇ ਦੱਸੇ ਆ ਕੱਲ ਵੱਢੇ ਆਪਾਂ ਸਾਢੇ ਚਾਰ ਪੰਜ ਕਿੱਲੇ, ਉਹ ਵੀ ਪੂਰੇ ਜਿੰਨੇ ਮਿਲੇ ਆ, ਜਿੰਨੇ ਦੱਸੇ ਉਹਨੇ ਨਿਕਲੇ ਆ। ਮੌਸਮ ਹੋ ਗਿਆ ਖਰਾਬ, ਦੇਖਦੇ ਕੀ ਬਣਦਾ, ਕੋਈ ਚੱਕਰ ਨਹੀਂ। ਕਾਕਾ ਫੋਰਮੈਨ, ਜੀਰੀ ਗਿਰੀ ਵੀ ਆ ਜਮਾਂ ਹੀ ਵਿੱਚ, ਆਹ ਸੌਂਖਾ ਜਿਹਾ ਖੜਾ ਮਸ਼ੀਨ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ, ਮੌਸਮ ਹੋ ਗਿਆ ਹੋਰ ਖਰਾਬ। ਇਹ ਚੱਲ ਰਹੀ ਆ, ਆਹ ਚੱਲਦੀ ਆ ਛੋਟੀ ਜਿਹੀ। ਕਿਵੇਂ ਰਿਪੋਰਟ, ਕਿਆ ਕਹਿਣਾ ਉੜੀਸਾ? ਵਧੀਆ ਨਜ਼ਾਰੇ ਹੀ ਚਾਹੀਦੇ ਆ। ਉਹ ਜੀ ਕੰਮ ਚੱਲ ਰਿਹਾ ਮਾਰੋ ਮਾਰ, ਬਸ ਮੀਂਹ ਨਾ ਪਵੇ ਕੰਮ ਵਾਧੂ, ਜਿੰਨਾ ਕਹਿ ਦੋ ਉਨਾ। ਆ ਬਾਈ ਜੀਰੀਓ ਜੀਰੀ ਖੜੀ ਆ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਵੀ ਜੀਰੀ ਖੜੀ ਆ। ਮਸ਼ੀਨਾਂ ਵੀ ਹੈਗੀਆਂ ਬਾਈ, ਐਵੇਂ ਤੁਹਾਨੂੰ ਕਹਾਂ ਵੀ ਮਸ਼ੀਨਾਂ ਹੈ ਨਹੀਂ। ਦੋ ਲੋਕਲ ਦੀਆਂ ਚੱਲਦੀਆਂ ਵਿਸ਼ਾਲ, ਛੋਟੀਆਂ ਦਾ ਬਾਈ ਪਤਾ ਹੀ ਨਹੀਂ ਕਿੰਨੀ ਹੈਗਾ, ਮੈਂ ਕਹਿੰਦਾ ਦਸ ਬਾਰਾਂ ਹੋਣੀਆਂ ਚੈਨਾਂ ਵਾਲੀਆਂ ਤਾਂ। ਚਲੋ ਆਪਣਾ ਕੰਮ ਅੱਜ ਹੋ ਗਏ ਵੱਧ ਗਏ ਬਾਈ। ਉਹ ਇੱਕ ਹੋਰ ਕਹੇ ਉਹਨਾਂ ਨੇ ਕਹਿਤਾ ਪਹਿਲਾਂ ਦਸ ਸੀਗੇ, ਮਤਲਬ ਵੀ ਗਿਆਰਾਂ ਬਾਰਾਂ ਹੋ ਜਾਣਗੇ। ਬਾਕੀ ਦੇਖਦੇ ਹਾਂ, ਹਜੇ ਟਾਈਮ ਹੈਗਾ ਕਿੰਨੇ ਵਜੇ ਤੱਕ ਚੱਲਦੀ ਆ, ਚਲਾਵਾਂਗੇ। ਫਿਰ ਅੱਜ ਇੱਥੇ ਹੀ ਰੋਕ ਕੇ ਜਾਵਾਂਗੇ ਮਸ਼ੀਨ, ਜਾਂ ਤਾਂ ਇੱਕ ਬੰਦਾ ਰਹਿ ਜਾਊਗਾ, ਜਾਂ ਜੇ ਕਿਸੇ ਦੇ ਘਰੇ ਖੜੀ ਫਿਰ ਕੋਈ ਚੱਕਰ ਨਹੀਂ, ਨਹੀਂ ਫਿਰ ਇੱਕ ਬੰਦਾ ਰਹੂਗਾ। ਲਓ ਜੀ, ਆਹ ਵੱਢੀ ਵੀ ਆ, ਆਹ ਵੱਢਣ ਵਾਲੀ ਰਹਿੰਦੀ ਹੈ, ਨਾਲ ਲੱਗੀ ਪਈ ਹੈ ਜਮਾਂ। ਕੋਈ ਫਰਕ ਹੈ, ਐਂ ਲੱਗਦਾ ਵਾ ਦੂਰ ਤੇ ਵੀ ਹਾਂ ਵੱਢੀ ਵੀ। ਹੌਲਾ ਹੌਲੀ ਮਸ਼ੀਨ ਤੁਰਦੀ ਹੈ ਬਾਈ। ਚਲੋ ਕੋਈ ਨਹੀਂ, ਆਹ ਵੀ ਵੱਢਣੀ ਆ ਬਾਈ ਆਪਾਂ ਨੇ। ਆਹ ਦੇਖ ਲਓ ਇੱਧਰ, ਉਹ ਜੀਰੀ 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 ਬਾਈ ਜਿੰਨੀ ਵੀ ਆ ਸਾਰੀ ਗਿਰੀ ਵੀ ਆ ਉਰੇ ਤਾਂ। ਜਿੱਥੇ ਕੱਲ੍ਹ ਗਏ ਤੇ ਆਪਾਂ ਦੇਖਣਾ, ਉਰੇ ਤੋਂ ਹੈਗਾ ਸਤਾਰਾਂ ਅਠਾਰਾਂ ਕਿਲੋਮੀਟਰ ਸਾਈਡ ਤੇ, ਉੱਥੇ ਖੜੀ ਆ। ਉੱਥੇ ਕੰਮ ਚੱਲੂਗਾ ਤਿੰਨ ਚਾਰ ਦਿਨ ਤੱਕ। ਇੰਨੇ ਉਰੇ ਲਾਉਣੇ ਆ, ਵੱਢਦੇ ਆ ਉਰੇ ਜਿਹੜੇ ਵੱਢ ਹੁੰਦੇ ਆ। ਦੇਖ ਲਓ ਬਾਈ, ਆਹ ਵੱਢੀ ਵੀ ਆ, ਆਹ ਵੱਢਣ ਵਾਲੀ ਰਹਿੰਦੀ ਆ, ਜਮਾਂ ਨਾਲ ਲੱਗੀ ਪਈ ਆ। ਕਰੋ ਚੈੱਕ, ਲਓ।
ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਦਾ। ਅੱਜ ਦਾ ਕੰਮ ਗਿਆ ਨਿਬੜ। ਆ ਟੈਂਕ ਲੱਗਿਆ ਖਾਲੀ ਕਰਨਾ ਤੇ ਹੁਣ ਖੜਾਵਾਂਗੇ ਮਸ਼ੀਨ ਆਪਾਂ ਉਰੀ ਖੜਾਏਂਗੇ ਪਿੰਡ 'ਚ, ਉੱਥੇ ਕਹਿੰਦੇ ਬੰਦਾ ਪੈਂਦਾ। ਫਿਰ ਆਪਾਂ ਟਿਕਾਣੇ ਤੇ ਚਲੀ ਜਾਵਾਂਗੇ, ਰੋਟੀ ਰੂਟੀ ਬਣਾ ਕੇ ਫਿਰ ਸੌਂ ਜਾਵਾਂਗੇ। ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ, ਲਾਈਕ, ਸ਼ੇਅਰ, ਕਮੈਂਟ ਕਮੈਂਟ ਬਾਈ ਕਰਦੇ ਕਰੋ। ਕੁਛ ਵੀ ਲੱਲਾ ਭੱਬਾ ਕੁਛ ਵੀ ਕਰਦੇ ਕਰੋ, ਵੱਧ ਤੇ ਵੱਧ ਕਮੈਂਟ ਕਰੇ ਕਰੋ ਬਾਈ। ਰਿਕੁਐਸਟ ਹੀ ਆ ਬਾਈ ਬਣ ਕੇ, ਕਮੈਂਟ ਜ਼ਰੂਰ ਕਰੇ ਕਰੋ। ਮਿਲਦੇ ਆ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ।